ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਟੇਸਟੀ ਤੇ ਹੈਲਦੀ barfi ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਦੀ ਜਿਹੜੀ ਆਪਾਂ ਇਹ barfi ਬਣਾਵਾਂਗੇ ਨਾ, ਇਹਨੂੰ ਕੇਵਲ ਇੱਕ ਚਮਚ ਘਿਓ ਵਿੱਚ ਬਣਾ ਕੇ ਤਿਆਰ ਕਰਾਂਗੇ। ਬਿਨਾਂ ਚੀਨੀ ਤੋਂ ਇਹਨੂੰ ਆਪਾਂ ਬਣਾਉਣ ਵਾਲੇ ਹਾਂ। ਤਾਂ ਜਦੋਂ ਵੀ ਤੁਹਾਡਾ ਕੁਝ ਮਿੱਠਾ ਖਾਣ ਦਾ ਮਨ ਕਰਦਾ ਨਾ, ਪਰ ਤੁਸੀਂ ਕੁਝ ਜਿਹੜਾ ਹੈਲਦੀ ਖਾਣਾ ਚਾਹੁੰਦੇ ਹੋ ਤੇ ਘੱਟ ਤੋਂ ਘੱਟ ਘਿਓ ਵਿੱਚ ਬਣੀ ਹੋਈ ਜਿਹੜੀ ਮਠਿਆਈ ਆ ਉਹ ਖਾਣਾ ਚਾਹੁੰਦੇ ਹੋ, ਤਾਂ ਅੱਜ ਦੀ ਰੈਸਪੀ ਹੈ ਖਾਸ ਤੁਹਾਡੇ ਵਾਸਤੇ। ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ। ਖਾਣ ਵਿੱਚ ਜਿੰਨੀ ਟੇਸਟੀ ਬਣਦੀ ਹੈ ਨਾ, ਉਸ ਤੋਂ ਕਿਤੇ ਜ਼ਿਆਦਾ ਹੈਲਦੀ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਹੈ ਜਿਹੜੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਇਸ ਫਿਰ ਟੇਸਟੀ ਜੀ barfi ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਸ barfi ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਇੱਕ ਕੱਪ ਲਿਆ ਗੁੜ। ਤੁਸੀਂ ਨਾ ਕੋਈ ਵੀ ਕੌਲੀ ਜਾਂ ਕੱਪ ਹੈ ਜਿਹੜਾ ਇੱਕ ਲੈ ਲੈਣਾ, ਸਾਰਾ ਨਾਪ ਉਹਦੇ ਨਾਲ ਹੀ ਲੈਣਾ। ਔਰ ਗੁੜ ਨੂੰ ਆਪਾਂ ਪਹਿਲਾਂ ਛੋਟੇ ਟੁਕੜਿਆਂ ਵਿੱਚ ਤੋੜ ਲਿਆ। ਹੁਣ ਆਪਾਂ ਜਿਹੜੇ ਕੱਪ ਨਾਲ ਜਿੰਨਾ ਇਹਦੇ ਵਿੱਚ ਗੁੜ ਪਾਇਆ ਸੀ ਨਾ, ਓਨਾ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਤਾਂ ਇੱਕ ਕੱਪ ਆਪਾਂ ਇਹਦੇ ਵਾਸਤੇ ਗੁੜ ਤੇ ਇੱਕ ਕੱਪ ਹੀ ਇਹਦੇ ਵਾਸਤੇ ਪਾਣੀ ਲੈ ਲਿਆ। ਇਹਦੇ ਵਿੱਚ ਆਪਾਂ ਕੋਈ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ, ਬਹੁਤ ਹੀ ਸੌਖਾ ਇਹਨੂੰ ਬਣਾਉਣਾ। ਬਸ ਤੁਸੀਂ ਨਾ ਇੱਕ ਵਾਰੀ ਗੁੜ ਨੂੰ ਹੈ ਜਿਹੜਾ ਪਹਿਲਾਂ ਪਾਣੀ 'ਚ ਚੰਗੀ ਤਰ੍ਹਾਂ ਘੁਲ ਜਾਣ ਦੇਣਾ ਤੇ ਜਿਵੇਂ ਹੀ ਇਹ ਪਾਣੀ ਵਿੱਚ ਮੈਲਟ ਹੋ ਜਾਂਦਾ, ਘੁਲ ਜਾਂਦਾ, ਇਸ ਤੋਂ ਬਾਅਦ ਆਪਾਂ ਦੋ ਕੁ ਮਿੰਟ ਵਾਸਤੇ ਇਹਨੂੰ ਪਕਾ ਲੈਣਾ। ਤਾਂ ਦੇਖੋ ਚਾਸ਼ਨੀ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਪਕਾ ਲਿਆ, ਵਧੀਆ ਇਹਦੇ ਵਿੱਚ ਉਬਾਲ ਆ ਗਿਆ। ਹੁਣ ਆਪਾਂ ਇਹ ਜਿਹੜਾ ਗੈਸ ਦਾ ਫਲੇਮ ਬੰਦ ਕਰਕੇ ਨਾ ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਾਸਤੇ ਲਏ ਆ ਭੁੱਜੇ ਹੋਏ ਚਨੇ, ਜਿਹੜੇ ਭੁੱਜੇ ਹੋਏ ਛੋਲੇ ਆਉਂਦੇ ਨੇ ਉਹ ਆਪਾਂ ਇਹਦੇ ਵਾਸਤੇ ਯੂਜ਼ ਕਰਨੇ ਆ ਤੇ ਬਿਨਾਂ ਛਿਲਕੇ ਦੇ ਨੇ, ਆਲਰੇਡੀ ਰੋਸਟਡ ਹੁੰਦੇ ਆ, ਭੁੰਨੇ ਹੋਏ ਹੁੰਦੇ ਆ। ਤਾਂ ਇਸ barfi ਨੂੰ ਬਣਾਉਣ ਵਿੱਚ ਬਿਲਕੁਲ ਵੀ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਛਿਲਕਾ ਇਹਨਾਂ ਦਾ ਜ਼ਰੂਰ ਉਤਰਿਆ ਹੋਣਾ ਚਾਹੀਦਾ। ਤੇ ਤੁਸੀਂ ਨਾ ਇਹਨੂੰ ਇਹ ਜਿਹੜਾ ਇੱਕ ਮਿਕਸਰ ਜਾਰ ਵਿੱਚ ਪਾ ਕੇ ਦੋ ਕੱਪ ਆਪਾਂ ਇਹਦੇ ਵਿੱਚ ਭੁੱਜੇ ਹੋਏ ਚਨੇ ਪਾਤੇ, ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਬਿਲਕੁਲ ਇਹਦਾ ਇੱਕ ਜਿਹੜਾ ਬਰੀਕ ਪਾਊਡਰ ਹੈ, ਬਿਲਕੁਲ ਇਹਨੂੰ ਇਹ ਫਾਈਨ ਪਾਊਡਰ ਇਹਦਾ ਤਿਆਰ ਕਰ ਲੈਣਾ। ਜਿਵੇਂ ਵੇਸਣ ਹੁੰਦਾ ਨਾ, ਬਸ ਉਸੇ ਤਰ੍ਹਾਂ ਆਪਾਂ ਇਹਨੂੰ ਇਹ ਜਿਹੜਾ ਦੇਖੋ ਪੀਸ ਲੈਣਾ। ਤਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਪੀਸ ਲਿਆ। ਇਸ ਤੋਂ ਬਾਅਦ ਆਪਾਂ ਇਹ ਜਿਹੜੇ ਪਾਊਡਰ ਇਹਦਾ ਆਪਣੇ ਕੋਲ ਇੱਕ ਬਣ ਕੇ ਤਿਆਰ ਹੋ ਗਿਆ, ਇਹਨੂੰ ਇੱਕ ਜਿਹੜਾ ਕੜਾਈ ਵਿੱਚ ਪਾ ਲਾਂਗੇ ਤੇ ਜਿਹੜਾ ਆਪਾਂ ਗੁੜ ਰੱਖਿਆ ਹੋਇਆ ਸੀ ਨਾ, ਗੁੜ ਵਾਲੀ ਚਾਸ਼ਨੀ, ਉਹਨੂੰ ਆਪਾਂ ਇੱਕ ਵਾਰੀ ਛਾਨਣੀ ਨਾਲ ਚੰਗੀ ਤਰ੍ਹਾਂ ਛਾਣ ਲੈਣਾ। ਗੁੜ ਵਿੱਚ ਕੋਈ ਵੀ ਇੰਪਿਉਰਿਟੀ ਹੁੰਦੀ ਹੈ ਨਾ ਤਾਂ ਇਸ ਤਰ੍ਹਾਂ ਨਿਕਲ ਜਾਂਦੀ ਹੈ, ਛਾਨਣਾ ਇਹਨੂੰ ਬਹੁਤ ਜ਼ਰੂਰੀ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਇੱਕ ਵਾਰੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਕਿਉਂਕਿ ਆਲਰੇਡੀ ਭੁੱਜੇ ਹੋਏ ਚਨੇ ਨੇ, ਭੁੰਨਣ ਦੀ ਇਹਨੂੰ ਆਪਾਂ ਨੂੰ ਕੋਈ ਹੋਰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਿਵੇਂ ਹੀ ਆਪਾਂ ਇਹਨੂੰ ਚਾਸ਼ਨੀ ਵਿੱਚ ਮਿਕਸ ਕਰਦੇ ਹਾਂ ਨਾ, ਬਸ ਦੋ ਤੋਂ ਤਿੰਨ ਮਿੰਟ ਬਾਅਦ ਹੀ ਇਹ ਜਿਹੜਾ ਇਸ ਤਰ੍ਹਾਂ ਮਿਕਸਚਰ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਤਾਂ ਤਾਂ ਤੁਹਾਨੂੰ ਜਿਵੇਂ ਪਤਾ ਹੀ ਹੋਏਗਾ ਕਿ ਜਿਹੜੇ ਭੁੱਜੇ ਹੋਏ ਚਨੇ ਨੇ ਤੇ ਗੁੜ ਹੈ, ਬਹੁਤ ਵਧੀਆ, ਬਹੁਤ ਹੈਲਦੀ ਕੰਬੀਨੇਸ਼ਨ ਇਹਨਾਂ ਦਾ ਮੰਨਿਆ ਜਾਂਦਾ। ਤਾਂ ਇਸ ਤਰ੍ਹਾਂ ਇਹ ਜਿਹੜੀ ਇਹਨਾਂ ਦੇ ਕੰਬੀਨੇਸ਼ਨ ਨਾਲ ਇਹ ਵਾਲੀ barfi ਬਣ ਕੇ ਤਿਆਰ ਹੁੰਦੀ ਹੈ ਨਾ ਚਨੇ ਤੇ ਗੁੜ ਦੀ, ਇਹ ਵੀ ਬਹੁਤ ਜ਼ਿਆਦਾ ਨਿਊਟ੍ਰੀਸ਼ੀਅਸ ਤੇ ਹੈਲਦੀ ਹੁੰਦੀ ਹੈ। ਤਾਂ ਜਦੋਂ ਇਹ ਮਿਕਸਚਰ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ ਨਾ, ਇੱਕ ਛੋਟਾ ਚਮਚ ਆਪਾਂ ਇਹਦੇ ਵਿੱਚ ਪਾਇਆ ਦੇਸੀ ਘਿਓ। ਹੁਣ ਜੇ ਤੁਸੀਂ ਕਿਸੇ ਵਜ੍ਹਾ ਨਾਲ ਇੰਨਾ ਕੁ ਘਿਓ ਵੀ ਇਹਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਨਾ, ਤਾਂ ਇਹਨੂੰ ਵੀ ਸਕਿਪ ਕਰ ਸਕਦੇ ਹੋ। ਬਿਨਾਂ ਘਿਓ ਤੋਂ ਵੀ ਇਹ ਵਾਲੀ barfi ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜੇ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਘਿਓ ਪਾਉਣਾ ਚਾਹੁੰਦੇ ਹੋ, ਤੁਹਾਡਾ ਮਨ ਕਰਦਾ ਥੋੜ੍ਹਾ ਜ਼ਿਆਦਾ ਇਹਦੇ ਵਿੱਚ ਘਿਓ ਪਾਉਣ ਦਾ, ਤੁਸੀਂ ਇਹ ਜਿਹੜਾ ਇਹਦੇ ਵਿੱਚ ਦੋ ਤੋਂ ਚਾਰ ਚਮਚ ਤੱਕ ਵੀ ਘਿਓ ਪਾ ਸਕਦੇ ਹੋ।
ਤਾਂ ਇਸ ਤਰ੍ਹਾਂ ਦੇਖੋ, ਇਹ ਮਿਕਸਚਰ ਹੁਣ ਇਕੱਠਾ ਹੋਣਾ ਸ਼ੁਰੂ ਹੋ ਗਿਆ। ਬਹੁਤ ਜ਼ਿਆਦਾ ਇਹਨੂੰ ਆਪਾਂ ਨਹੀਂ ਪਕਾਉਣਾ, ਓਵਰ ਕੁੱਕ ਨਹੀਂ ਕਰਾਂਗੇ। ਜਿਵੇਂ ਮਿਕਸਚਰ ਇਸ ਤਰ੍ਹਾਂ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਫਿਰ ਆਪਾਂ ਜਿਹੜਾ ਗੈਸ ਦਾ ਫਲੇਮ ਬੰਦ ਕਰ ਦੇਣਾ। ਇਸ ਤੋਂ ਬਾਅਦ ਜਿਹੜੀ ਵੀ ਤੁਸੀਂ ਥਾਲੀ ਜਾਂ ਟਰੇ ਕਿਸੇ 'ਚ ਵੀ barfi ਜਮਾਉਣੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਘਿਓ ਲਗਾ ਕੇ ਉਹਦੇ ਵਿੱਚ ਗਰੀਸ ਕਰ ਲੈਣਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਬਟਰ ਪੇਪਰ ਲਗਾਇਆ, ਬਿਲਕੁਲ ਆਪਸ਼ਨਲ ਹੈ। ਤੇ barfi ਵਾਲਾ ਸਾਰਾ ਮਿਕਸਚਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਫੈਲਾ ਕੇ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ। ਇਸ ਤੋਂ ਬਾਅਦ ਚਮਚ ਨਾਲ ਥੋੜ੍ਹਾ ਜਿਹਾ ਇਹਨੂੰ ਸੈੱਟ ਕਰ ਦੇਣਾ। ਹੁਣ ਤੁਸੀਂ ਇਹਦੀ ਗਾਰਨਿਸ਼ਿੰਗ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਨਹੀਂ ਐਵੇਂ ਹੀ ਰੱਖ ਸਕਦੇ ਹੋ। ਮੈਂ ਇਹਦੇ ਉੱਪਰ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਜਿਹੜੇ ਬਦਾਮ ਨੇ, ਉਹਨਾਂ ਨਾਲ ਇਹਦੀ ਗਾਰਨਿਸ਼ਿੰਗ ਕਰਤੀ ਹੈ। ਥੋੜ੍ਹਾ ਜਿਹਾ ਇਹਨੂੰ ਇਸ ਤਰ੍ਹਾਂ ਸੈੱਟ ਕਰਾਂਗੇ। ਇਸ ਤੋਂ ਬਾਅਦ ਤੁਹਾਨੂੰ ਜ਼ਿਆਦਾ ਜਲਦੀ ਹੈ ਤਾਂ ਤੁਸੀਂ ਇਹਨੂੰ ਇੱਕ ਤੋਂ ਦੋ ਘੰਟੇ ਲਈ ਫ੍ਰਿਜ ਵਿੱਚ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਤਿੰਨ ਤੋਂ ਚਾਰ ਘੰਟੇ ਵਾਸਤੇ ਬਾਹਰ ਹੀ ਰੱਖ ਸਕਦੇ ਹੋ। ਬਹੁਤ ਹੀ ਵਧੀਆ ਜਿਹੜੀ barfi ਹੈ ਇਹਦੀ ਜੰਮ ਕੇ ਤਿਆਰ ਹੋ ਜਾਂਦੀ ਹੈ। ਮੈਂ ਇਹਨੂੰ ਇਹ ਜਿਹੜਾ ਇੱਕ ਘੰਟੇ ਵਾਸਤੇ ਫ੍ਰਿਜ ਵਿੱਚ ਰੱਖਤਾ ਸੀ ਤੇ ਇਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਪੀਸਿਸ ਕੱਟ ਕਰ ਲਾਂਗੇ। ਬਹੁਤ ਹੀ ਈਜ਼ੀਲੀ ਦੇਖੋ ਇਸ ਤਰ੍ਹਾਂ ਡੀਮੋਲਡ ਹੋ ਜਾਂਦੀ ਹੈ। ਬਿਲਕੁਲ ਵਧੀਆ, ਬਹੁਤ ਹੀ ਅੱਛੀ ਜਿਹੜੀ barfi ਹੈ ਬਣ ਕੇ ਤਿਆਰ ਹੋਈ ਹੈ। ਤਾਂ ਇਹਨੂੰ ਆਪਾਂ ਇੱਕ ਦੂਸਰੀ ਪਲੇਟ ਵਿੱਚ ਜਿਹੜਾ ਸਿੱਧਾ ਦੂਸਰੀ ਪਲੇਟ 'ਚ ਨਾ ਥੋੜ੍ਹਾ ਜਿਹਾ ਇਹਨੂੰ ਸਿੱਧਾ ਕਰ ਲੈਂਦੇ ਹਾਂ। ਇਸ ਤੋਂ ਬਾਅਦ ਆਪਾਂ ਇਹਦੇ ਪੀਸਿਸ ਕੱਟ ਕਰਾਂਗੇ ਔਰ ਕੱਟ ਕਰਨ ਤੋਂ ਹੀ ਤੁਹਾਨੂੰ ਪਤਾ ਚੱਲ ਜਾਏਗਾ ਕਿੰਨੀ ਜ਼ਿਆਦਾ ਸੌਫਟ ਇਹ ਵਾਲੀ barfi ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਤਾਂ ਤੁਸੀਂ ਵੀ ਇੱਕ ਵਾਰੀ ਇਹ ਰੈਸਪੀ ਟਰਾਈ ਜ਼ਰੂਰ ਕਰਿਓ ਤੇ ਜੇ ਤੁਸੀਂ ਇਹ barfi ਦੀ ਰੈਸਪੀ ਟਰਾਈ ਕਰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ barfi ਬਣੀ ਕਿਵੇਂ ਦੀ ਹੈ। ਤੇ ਤੁਹਾਨੂੰ ਨਾ ਮੈਂ ਇੱਕ ਇਹਦਾ ਪੀਸ ਤੋੜ ਕੇ ਵੀ ਦਿਖਾ ਦਿੰਦੀ ਹਾਂ, ਜਿਹਦੇ ਨਾਲ ਤੁਹਾਨੂੰ ਇਹਦਾ ਟੈਕਸਚਰ ਪਤਾ ਚੱਲ ਜਾਏਗਾ ਕਿ ਕਿੰਨੀ ਜ਼ਿਆਦਾ ਸੌਫਟ ਇਹ ਵਾਲੀ barfi ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਇਹ ਦੇਖੋ, ਬਿਲਕੁਲ ਨਰਮ ਮੁਲਾਇਮ ਇਹ ਵਾਲੀ ਜਿਹੜੀ barfi ਬਣਦੀ ਹੈ, ਬਹੁਤ ਹੀ ਵਧੀਆ ਇਹਦਾ ਟੈਕਸਚਰ ਆਉਂਦਾ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਏਗੀ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।